ਅੱਜ ਇੱਕ ਕੁੱਲਰ ਰੋਡ ਤੇ ਬਟਾਲਾ 'ਚ ਇੱਕ
ਪਾਗਲ ਕੀ ਵੇਂਦੇ ਜਾ, ਪਾਗਲ ਜਾ ਤੁਸੀਂ, ਇਹ ਪਾਗਲ ਜਾ ਤੁਸੀਂ ਲੋਕੋ। ਹਾਏ ਵੇ ਕਿੱਦਾਂ ਤੋਲਾ ਤੋਲਾ ਆਇਆ।
ਨਹੀਂ ਮੇਰਾ ਬੰਦ ਕਰਤੀ ਤੇ ਰੱਬਾ।
ਰੱਬਾ, ਉਹ ਤੇ ਪਹਿਲਾਂ ਹੀ ਕਿਸੇ ਕੰਮ ਜੋਗੀ ਨਹੀਂ ਛੱਡੀ ਵਿਆਹ ਕੇ, ਨੀ ਉਹਦੇ ਉੱਜੜ ਗਿਆ ਘਰ ਕਰਨ ਵਾਲੀ ਦਾ।
ਤਾਂ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਮੁੰਡੇ ਦੀ ਲਾਸ਼ ਟੋਏ ਦੇ ਵਿੱਚ ਦੱਬੀ ਹੋਈ ਮਿਲਦੀ ਹੈ। ਘਰ ਦੇ ਵਿੱਚ ਟੋਆ ਪੱਟ ਕੇ ਇੱਕ ਮੁੰਡੇ ਨੂੰ ਦੱਬ ਦਿੱਤਾ ਜਾਂਦਾ ਹੈ ਤੇ ਜਦੋਂ ਉਸ ਦੀ ਮਾਂ ਉਸ ਨੂੰ ਲੱਭਦੀ ਲੱਭਦੀ ਉਸ ਘਰ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਸ਼ੱਕ ਹੁੰਦਾ ਹੈ। ਸ਼ੱਕ ਤੋਂ ਬਾਅਦ ਜਦੋਂ ਉਹਨੂੰ ਬਦਬੂ ਆਉਣ ਲੱਗਦੀ ਹੈ, ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਜੋ ਹੈ ਘਰ ਦੇ ਵਿੱਚ ਉਸ ਦੇ ਪੁੱਤ ਦੀ ਲਾਸ਼ ਮਿਲਦੀ ਹੈ। ਤਾਂ ਮਾਮਲਾ ਬਟਾਲਾ ਦੇ ਗੋਬਿੰਦ ਨਗਰ ਦਾ ਦੱਸਿਆ ਜਾ ਰਿਹਾ। ਦਰਅਸਲ ਇੱਥੋਂ ਦੇ ਰਹਿਣ ਵਾਲੇ ਇੱਕ ਮੁੰਡਾ, ਜਿਹੜਾ ਕਿ ਸਾਹਿਲ ਨਾਂ ਦਾ ਮੁੰਡਾ ਹੈ, ਇੱਥੋਂ ਦੀ ਰਹਿਣ ਵਾਲੀ ਕੁੜੀ ਦੇ ਨਾਲ ਉਹਨਾਂ ਦੇ ਪ੍ਰੇਮ ਸੰਬੰਧ ਸੀਗੇ। ਇਸ ਤੋਂ ਬਾਅਦ ਦੋਵਾਂ ਦਾ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਰਿਸ਼ਤਾ ਹੋ ਗਿਆ ਹੁੰਦਾ ਹੈ। ਤਾਂ ਡੇਢ ਮਹੀਨਾ ਪਹਿਲਾਂ ਉਹਨਾਂ ਦੀ ਇੰਗੇਜਮੈਂਟ ਹੁੰਦੀ ਹੈ। ਉਸ ਤੋਂ ਬਾਅਦ ਅਚਾਨਕ ਸਾਹਿਲ ਲਾਪਤਾ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਬਹੁਤ ਲੱਭਦੀ ਹੈ ਪਰ ਨਹੀਂ ਮਿਲਦੀ। ਉਸ ਤੋਂ ਬਾਅਦ ਜਦੋਂ ਉਸ ਨੂੰ ਲੱਭਣ ਦੇ ਲਈ ਉਹ ਆਪਣੇ ਕੁੜਮਾਂ ਦੇ ਘਰ ਜਾਂਦੀ ਹੈ ਤਾਂ ਉਸ ਨੂੰ ਜਾ ਕੇ ਉੱਥੇ ਸ਼ੱਕ ਹੁੰਦਾ ਹੈ ਤੇ ਉਸ ਨੂੰ ਬਦਬੂ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸ਼ੱਕ ਦੇ ਆਧਾਰ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦੇ ਘਰ ਦੇ ਵਿਹੜੇ, ਕੁੜਮਾਂ ਦੇ ਹੀ ਘਰ ਦੇ ਵਿਹੜੇ ਦੇ ਵਿੱਚੋਂ ਉਸ ਦੇ ਪੁੱਤਰ ਦੀ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਮਾਮਲਾ ਬਟਾਲਾ ਦੇ ਗੋਬਿੰਦ ਨਗਰ ਦਾ ਦੱਸਿਆ ਜਾ ਰਿਹਾ ਹੈ। ਤਾਂ ਅਠਾਰਾਂ ਸਾਲ ਦਾ ਸਾਹਿਲ ਜਿਹੜਾ ਲਾਪਤਾ ਹੋ ਜਾਂਦਾ ਹੈ। ਡੇਢ ਮਹੀਨਾ ਪਹਿਲਾਂ ਹੀ ਆਪਣੇ ਹੀ ਇਲਾਕੇ ਦੇ ਰਹਿਣ ਵਾਲੀ ਕੁੜੀ ਦੇ ਨਾਲ ਉਸ ਦੀ ਇੰਗੇਜਮੈਂਟ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹ ਅਚਾਨਕ ਲਾਪਤਾ ਹੋ ਜਾਂਦਾ ਹੈ ਤੇ ਮਾਂ ਲੱਭਦੀ ਹੈ, ਨਹੀਂ ਲੱਭਦਾ। ਤੇ ਉਸ ਤੋਂ ਬਾਅਦ ਜਦੋਂ ਆਪਣੇ ਕੁੜਮਾਂ ਦੇ ਘਰ ਆਪਣੇ ਪੁੱਤਰ ਦੇ ਬਾਰੇ ਪੁੱਛਣ ਜਾਂਦੀ ਹੈ, ਉਸ ਤੋਂ ਬਾਅਦ ਉਸ ਨੂੰ ਸ਼ੱਕ ਹੁੰਦਾ ਹੈ ਤੇ ਬਦਬੂ ਆਉਂਦੀ, ਉਸ ਤੋਂ ਬਾਅਦ ਰੌਲਾ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਕਈ ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਲੜਕੀ ਦੀ ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਨੌਜਵਾਨ ਦੀ ਲਾਸ਼ ਹੈ ਜੋ ਘਰ ਦੇ ਵਿਹੜੇ ਵਿੱਚ ਦੱਬੀ ਹੋਈ ਹੈ। ਉਸ ਤੋਂ ਬਾਅਦ ਟੋਆ ਪੱਟ ਕੇ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਧਰ ਬਾਅਦ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਤਾਂ ਉਧਰ ਮ੍ਰਿਤਕ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਉਸ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰ, ਤਾਂ ਬੜੀ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਇਹ ਅ, ਬਟਾਲਾ ਦੇ ਗੋਬਿੰਦ ਨਗਰ ਦੇ ਵਿੱਚ ਵਾਪਰੀ। ਇਸ ਬਾਬਤ ਕੀ ਕਹਿਣਾ ਪਰਿਵਾਰਕ ਮੈਂਬਰਾਂ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ। ਹਾਏ।
ਕੁੜੀ ਦਾ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ। ਮੈਂ ਮੇਰਾ ਪੁੱਤ ਅਜੇ ਨਹੀਂ ਇੰਨੇ ਜੋਗਾ, ਹਾਏ ਮੇਰਾ ਪੁੱਤ ਨਹੀਂ ਇੰਨੇ ਜੋਗਾ, ਮੈਂ ਅਜੇ ਨਹੀਂ ਕਰਨਾ, ਅਜੇ ਅਠਾਰਾਂ ਸਾਲ ਉਮਰ ਨਹੀਂ ਹੋਈ। ਮੰਨਦੀ ਨਹੀਂ ਜਨਾਨੀ, ਬੜੀ ਛੇਤੀ ਮੈਂ ਵਿਆਹ ਮੰਗਦੀ। ਥੋੜੇ ਦਿਨ ਪਹਿਲੋਂ ਫੇਰ ਮੈਨੂੰ ਫੋਨ ਕੀਤਾ, ਤਿੰਨ ਦਿਨ ਪਹਿਲੋਂ ਵਿਆਹ ਮੰਗਦੀ ਰਹੀ ਛੇਤੀ ਤੋਂ ਛੇਤੀ। ਕੀ ਪਤਾ ਆਈ ਇੱਕ ਵਾਰੀ ਰਾਤ ਨੌ ਵਜੇ ਨਾਲ, ਇੱਕ ਵਾਰੀ ਨੌ ਵਜੇ ਨਾਲ ਗੇੜੀ ਮਾਰੀ, ਇੱਕ ਵਾਰੀ ਦਸ ਵਜੇ ਨਾਲ ਮਾਰੀ ਆ। ਜਨਾਨੀ ਆਈ ਆ ਘਰ, ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ, ਪਰ ਇਹਨੇ ਖੋਲ ਕੇ ਬੂਹਾ ਕਿਸੇ ਨੂੰ ਦੱਸਿਆ ਨਹੀਂ ਆ। ਮੈਂ ਤੇ ਕੱਲ ਦੀ ਲੱਭਣ ਡਈ ਆ ਆਪਣੇ ਪੁੱਤ ਨੂੰ, ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਦੀ ਕਾਬੂ ਨਹੀਂ ਆਉਣਾ। ਹਾਏ, ਮੈਂ ਤੇ ਕੱਲੀ ਦੌੜੀ ਭੱਜੀ ਫਿਰਦੀ।
ਜਿਹੜਾ ਮੰਗ ਮੰਗਣੀ ਕੀਤਾ ਕਿੰਨਾ ਸਮਾਂ ਹੋਇਆ ਸੀ?
ਡੇਢ ਕੁ ਮਹੀਨਾ ਹੋ ਗਿਆ ਮੰਗਣੀ ਕੀਤਾ। ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਦੇ ਨਾਲ। ਕਹਿੰਦਾ ਮੰਮੀ ਮੈਨੂੰ ਪਸੰਦ ਵਾ। ਉਹ ਕੁੜੀ ਵੀ ਇਹਦੇ ਗਲੋਂ ਨਹੀਂ ਲੱਥਦੀ, ਆਂਦੀ ਤੂੰ ਆਪਣੇ ਘਰ ਗੱਲ ਕਰ। ਮੈਂ ਮੈਨੂੰ ਨਹੀਂ ਪਸੰਦ ਤੇ ਤੇ ਕੱਦ ਨੂੰ ਛੋਟੀ ਜੀ ਮੇਰਾ ਮੁੰਡਾ ਤੇ ਕਿੱਡਾ ਜਵਾਨ, ਮੈਂ ਮਖੌਲ ਕਰਿਆ ਕਰਨਾ ਲੋਕਾਂ ਨੇ। ਏਡਾ ਜਵਾਨ ਪੁੱਤ ਮੇਰਾ ਖਾ ਕੇ ਬਹਿ ਗਈ ਜਨਾਨੀ।
ਪਰਿਵਾਰ 'ਚ ਕੌਣ ਕੌਣ ਆ ਹੋਰ?
ਪਰਿਵਾਰ 'ਚ ਇਹ ਜਨਾਨੀ ਆਪਣੇ ਸਹੁਰੇ ਔਰ ਸੱਸ ਸਹੁਰੇ ਨਾਲੋਂ ਅਲੱਗ ਰਹਿਣ ਡਈ, ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਮੇਰਾ ਸਹੁਰਾ ਵਾ, ਮੇਰੀਆਂ ਬੇਟੀਆਂ ਤਿੰਨ, ਇੱਕ ਛੋਟੇ ਦਾ ਮੁੰਡਾ ਮੇਰੇ ਕੋਲ।
ਇੱਕ ਬੇਟਾ ਸੀ ਤੁਹਾਡਾ?
ਹਾਂਜੀ ਹਾਂਜੀ ਮੇਰਾ ਇੱਕੋ ਹੀ, ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ।
ਕੀ ਮੰਗ ਕੀ ਕਰਦੇ?
ਮੰਗ ਕੀ ਕਰਨੇ, ਇਨਸਾਫ ਮੰਗਦੇ। ਮੇਰੇ ਪੁੱਤ ਤੇ ਨਹੀਂ ਗਏ ਕਿ ਕੋਈ ਕੁਛ ਨਹੀਂ ਮੰਗਦੇ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਤੇ। ਜੋ ਕੀਤਾ ਵਾ ਮੇਰੇ ਪੁੱਤ ਨਾਲ ਮਾੜਾ ਕੀਤਾ ਨੇ ਮੈਨੂੰ ਬੁੱਢੀ ਨੇ। ਇਹ ਬੁੱਢੀ ਨੂੰ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ। ਮੇਰੇ ਬੱਚੇ ਨੂੰ ਮੋੜ ਦੋ, ਮੈਂ ਕੁਛ ਨਹੀਂ ਮੰਗਦੀ ਕਿਸੇ ਕੋਲੋਂ। ਹਾਏ।
ਹਾਂਜੀ।
ਮੇਰਾ ਨਾਮ ਮੁਕੱਦਰ ਜੀ। ਇਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ, ਇਹਨੇ ਮਗਰ ਇਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆਹ ਤੁਹਾਡੀ ਕੁੜੀ ਆਈ ਆ, ਕਿ ਇਹ ਮਤਲਬ ਕਿ ਕੀ ਕਰਨਾ ਜੀ ਇਹਦਾ। ਉਹਨਾਂ ਨੇ ਮੁੜ ਕੇ ਇਹ ਗੱਲ ਆਖਿਆ ਕਿ ਚਲੋ, ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ, ਧੀਆਂ ਭੈਣਾਂ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ। ਇਹਨਾਂ ਨੇ ਰਿਸ਼ਤਾ ਕੀਤਾ। ਹੱਲੇ ਸਾਡੇ ਕੋਲ ਜਿਹੜੀਆਂ ਫੋਟੋਆਂ ਨੇ ਰੋਕੇ ਦੀਆਂ ਉਹ ਵੀ ਹੈਗੀਆਂ ਜੀ। ਇਹਨਾਂ ਨੇ ਅੱਜ ਇਹ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਭਣੇਵਾਂ ਮਾਰ ਕੇ ਤੇ ਅੰਦਰ ਨੱਪਤਾ।
ਤਾਂ ਸਾਲ?
ਮੁੰਡੇ ਦੀ ਉਮਰ ਕੋਈ ਅਠਾਰਾਂ ਕੁ ਸਾਲ ਹੈਗੀ ਜੀ, ਅਠਾਰਾਂ ਸਾਲ ਦੀ ਹੈਗੀ ਜੀ।
ਤੇ ਕੁੜੀ ਕੁੜੀ ਦੀ?
ਕੁੜੀ ਦੀ ਵੀ ਇੰਨੀ ਕੁ ਹੈਗੀ ਅਠਾਰਾਂ ਕੁ ਸਾਲ।
ਅੱਛਾ, ਤੇ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਇਹ ਪ੍ਰੇਮ ਨਗਰ ਦਾ ਜੀ, ਦੋ ਨੰਬਰ ਗਲੀ 'ਚ। ਰੈ- ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਵਾ, ਬਸ ਉਹਨੂੰ ਫੜਿਆ ਜੇ, ਬਾਕੀ ਸਾਰੇ ਜੀ ਘਰੋਂ ਫਰਾਰ।
ਇਹਨੂੰ ਫੜਿਆ? ਫਰਾਰ ਹੋ ਗਏ।
ਹਾਂਜੀ।
ਤਾਂ ਹੁਣ ਅਹ, ਪੁਲਿਸ ਵੱਲੋਂ ਤਾਲਾ ਖੋਲ ਕੇ ਜਾਂ ਡੈਡ ਬੋਡੀ ਕੱਢਿਆ ਗਿਆ?
ਨਹੀਂ, ਹੱਲੇ ਕੁਝ ਨਹੀਂ ਜੀ ਕੱਢਿਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰ ਕੇ ਅੰਦਰ ਨੱਪਤਾ ਹੈ?
ਅੰਦਰ ਸਮੈਲ ਆਉਣ ਡਈ ਜੀ ਬਹੁਤ ਜ- ਗੰਦੀ, ਤੁਸੀਂ ਆਪ ਸਮੈਲ ਲੈ ਸਕਦੇ ਹੋ, ਮਤਲਬ ਕਿ ਗੇਟ ਲਾਗੇ ਹੋ ਜਾਓ, ਸਮੈਲ ਆਉਣ ਡਈ, ਬਹੁਤ ਗੰਦੀ ਸਮੈਲ ਆਉਣ ਡਈ।
ਮੁੰਡੇ ਦਾ ਨਾਮ ਕੀ ਸੀ?
ਸਾਹਿਲ ਮੱਟੂ।
ਕਰਦਾ ਕੀ ਸੀ ਮੁੰਡਾ?
ਮੁੰਡਾ ਪੜ੍ਹਦਾ ਸੀ ਜੀ।
ਕਿਹੜੀ ਕਲਾਸ ਵਿੱਚ?
ਇਹ ਪੜ੍ਹਦਾ ਸੀ ਜੀ, ਦਸਵੀਂ ਪੜ੍ਹਨ ਡਿਆ ਸੀ ਜੀ।
ਤੇ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਹੈ? ਫਾਦਰ ਸਾਹਿਬ?
ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ, ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਜੇ।
ਠੀਕ ਹੈ, ਉਹ ਉਸੇ ਵੇਲੇ ਉਹਨੇ ਥਾਣੇ ਇਤਲਾਹ ਦਿੱਤੀ ਆ। ਥਾਂ ਉਸੇ ਮੌਕੇ ਤੇ ਅਸੀਂ ਸਾਰੇ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਪਹੁ- ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਚ ਐਫ ਆਈ ਆਰ ਦਰਜ ਕੀਤੀ ਹੈ ਅਹ ਕਤਲ ਦੀ ਤੇ
ਸਰ, ਡੈੱਡ ਬੋਡੀ ਕਿੱਦਾਂ ਮਿਲੀ ਤੇ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਜਿਹੜੀ ਹੈ, ਉਹਨਾਂ ਨੇ ਦਫਨਾਈ ਵੀ ਆਪਣੇ ਘਰ ਦੇ ਅੰਦਰ ਟੋਇਆ ਪੱਟ ਕੇ। ਉੱਥੋਂ ਅਸੀਂ ਕੱਢ ਕੇ ਲਿਆਏ ਹਾਂ, ਉਹ ਪਰਚਾ ਦੇ ਦਿੱਤਾ। ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਦੋ ਅਨਨੋਨ ਤੇ ਆ। ਬਾਕੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੈ- ਜੋ ਆਏਗਾ ਉਹ ਉਹਦੇ ਬਾਅਦ।
ਅਰੈਸਟ ਕੋਈ ਕੀਤਾ ਕਿਸੇ ਦੀ ਗ੍ਰਿਫਤਾਰੀ?
ਅਜੇ ਅਰੈਸਟ ਕੋਈ ਨਹੀਂ ਹੋਇਆ, ਜਿਹੜੇ ਅਰੈਸਟ ਹੋਏਗਾ ਤੁਹਾਨੂੰ ਜ਼ਰੂਰ ਦੱਸ ਦਿਆਂਗੇ।